ਮਾਨਯੋਗ CM ਸਾਹਿਬ ਨੇ ਹਮੇਸ਼ਾ ਕੰਮ ਜਿਹੜੇ ਹੁੰਦੇ ਨੇ, ਅਸੀਂ ਦੇਖਦੇ ਆ ਰਹੇ ਹਾਂ, ਆਪਣੀਆਂ ਉਮਰਾਂ ਲੰਘ ਗਈਆਂ ਕਿ ਜਦੋਂ ਵੀ ਕੋਈ ਸਰਕਾਰ ਆਪਣੇ ਵਾਅਦੇ ਜਿਹੜੇ ਚੋਣ ਮੈਨੀਫੈਸਟੋ 'ਚ ਕਰਦੀ ਆ, ਅਖੀਰਲੇ ਸਾਲ ਦੇ ਵਿੱਚ ਕਰਦੀ ਆ। ਆਉਂਦਿਆਂ ਸਾਰ CM ਸਾਹਿਬ ਨੇ ਬਿਜਲੀ ਦੇ ਬਿੱਲ ਜਿਹੜੇ ਉਹ ਜ਼ੀਰੋ ਕੀਤੇ ਤੇ 600 ਯੂਨਿਟ ਮਾਫ ਦੇ ਨਾਲ ਅੱਜ 80 ਤੋਂ 85% ਲੋਕ ਜਿਹੜੇ ਬਿਜਲੀ ਦੇ ਬਿੱਲ ਉਹਨਾਂ ਦੇ ਜ਼ੀਰੋ ਆ ਰਹੇ ਆ। ਔਰ ਇੱਕ ਹੋਰ ਇਤਿਹਾਸਕ ਔਰ ਐਸਾ ਫੈਸਲਾ ਜਿਹੜਾ ਨਾ ਕੋਈ ਕਰ ਸਕਿਆ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕੋਈ ਕਰਨ ਦੀ ਤਮੰਨਾ ਰੱਖੇ, ਕਿਉਂਕਿ ਦਿਲ ਚਾਹੀਦਾ, ਜਿਗਰਾ ਚਾਹੀਦਾ, ਗੁਰਦਾ ਚਾਹੀਦਾ। ਗੋਇੰਦਵਾਲ ਸਾਹਿਬ ਦਾ ਘਾਟੇ ਦਾ ਪਲਾਂਟ ਜਿੱਥੇ ਬਿਜਲੀ ਪੈਦਾ ਹੁੰਦੀ ਸੀ, ਬੰਦ ਕਰਨ ਦੇ ਕਿਨਾਰੇ ਸੀ, CM ਸਾਹਿਬ ਨੇ ਖਰੀਦ ਕੇ ਸਿਰਫ 1100 ਕਰੋੜ ਦੇ ਵਿੱਚ ਖਰੀਦ ਕੇ ਪੰਜਾਬ ਨੂੰ ਆਪਣਾ ਪਲਾਂਟ ਦਿੱਤਾ, ਜਿਹੜੇ 7 ਪਲਾਂਟਾਂ ਦੇ ਵਿੱਚ ਹੁਣ ਸਾਡੇ 4 ਪਲਾਂਟ ਸਰਕਾਰ ਦੇ ਆਪਣੇ ਨੇ। ਸਿਹਤ ਦੇ ਨਾਂ ਤੇ ਪਿਛਲੇ ਸਮੇਂ ਦੇ ਵਿੱਚ ਹੁੰਦੀਆਂ ਠੱਗੀਆਂ ਠੋਰੀਆਂ ਚੱਲਦੇ ਇਹ ਰੈਫਰ ਸੈਂਟਰ, ਰੈਫਰ ਸੈਂਟਰਾਂ ਦੇ ਵਿੱਚ ਦਵਾਈ ਨਾਂ ਦੀ ਕੋਈ ਚੀਜ਼ ਨਹੀਂ ਸੀ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਹੋਇਆ ਔਰ ਇਹ ਐਲਾਨ ਐਲਾਨ ਨਹੀਂ, ਇਹਨੂੰ ਪ੍ਰੈਕਟੀਕਲੀ ਲੈ ਕੇ ਆਂਦਾ ਕਿ ਹਰ ਹਸਪਤਾਲ ਦੇ ਵਿੱਚ ਦਵਾਈ ਜਿਹੜੀ ਉਹ ਫ੍ਰੀ ਮਿਲੂਗੀ ਔਰ ਮਿਲ ਰਹੀ ਹੈ। ਰਾਸ਼ਨ ਡੋਰ ਟੂ ਡੋਰ, ਤਹਿਸੀਲਾਂ ਦੇ ਵਿੱਚ NOC ਦੀ ਸ਼ਰਤ ਖਤਮ, ਇੱਕ ਮਾਸਟਰ ਸਟ੍ਰੋਕ ਸਾਡੇ ਸਰਕਾਰ ਦਾ ਮਾਨਯੋਗ CM ਸਾਹਿਬ ਦਾ ਕਿ NOC ਦੀ ਜਿਹੜੀ ਸ਼ਰਤ ਖਤਮ ਹੋਣ ਦੇ ਨਾਲ ਵੱਡੀ ਪੱਧਰ ਤੇ ਲੋਕਾਂ ਨੂੰ ਰਾਹਤ ਮਿਲੀ ਆ। ਨਸ਼ਿਆਂ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜਾ ਜ਼ੀਰੋ ਟੋਲਰੈਂਸ ਆ, ਟੂਰਿਜ਼ਮ ਨੂੰ ਬੜਾਵਾ ਦਿੱਤਾ ਗਿਆ। 40,000 ਨੌਕਰੀਆਂ ਬਿਨਾਂ ਇੱਕ ਵੀ ਰੁਪਈਆ ਰਿਸ਼ਵਤ, ਬਿਨਾਂ ਕਿਸੇ ਸਿਫਾਰਿਸ਼ ਤੋਂ, ਉਹਦੇ ਗ੍ਰੇਡ ਨੂੰ ਉੱਪਰ ਨੀਚੇ ਕਰਨ ਤੋਂ 40,000 ਨੌਕਰੀ ਦੇ ਨਾਲ ਨਾਲ 40,000 ਕਰੋੜ ਰੁਪਈਆ ਨਿਵੇਸ਼ ਪੰਜਾਬ ਦੇ ਵਿੱਚ ਲੈ ਕੇ ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ਗਾਰ ਪੈਦਾ ਕੀਤੇ ਗਏ ਆ। ਪੰਜਾਬ ਦੀ ਧਰਤੀ ਹੇਠਲਾ ਪਾਣੀ ਬਚਾਉਣ ਵਾਸਤੇ ਨਹਿਰਾਂ ਕੱਸੀਆਂ ਤੁਸੀਂ ਦੇਖਦੇ ਰਹੇ ਹੋ, ਜਦੋਂ ਪਿਛਲੀ ਵਾਰੀ ਪਾਣੀ ਆਇਆ ਸੀ CM ਸਾਹਿਬ ਸਾਡੇ ਹਲਕੇ ਦੇ ਵਿੱਚ ਇਹ ਜਿਹੜੀਆਂ ਨਹਿਰਾਂ ਬਣਾਈਆਂ ਅਕਾਲੀ ਦਲ ਨੇ, ਉਹਦੇ ਵਿੱਚ ਤਕਰੀਬਨ 7 ਥਾਵਾਂ ਤੋਂ ਸਾਡੀ ਨਹਿਰ ਟੁੱਟ ਗਈ। ਇੰਨਾ ਘਟੀਆ ਮਟੀਰੀਅਲ ਤੇ ਇਹੋ ਜਿਹੇ ਕੰਮ, ਕਿਉਂਕਿ ਵਿਚਾਰੀਆਂ ਨਹਿਰਾਂ ਨੇ ਕਦੀ ਪਾਣੀ ਨਹੀਂ ਸੀ ਦੇਖਿਆ, ਪਹਿਲੀ ਵਾਰੀ ਉਹਨਾਂ ਨੇ ਪਾਣੀ ਦੇਖਿਆ ਤੇ ਮਾੜੇ ਮਟੀਰੀਅਲ ਨਾਲ ਬਣੀਆਂ ਹੋਈਆਂ ਨਹਿਰਾਂ ਸਾਡੀਆਂ ਟੁੱਟੀਆਂ, ਜਿਹੜੀਆਂ ਹੁਣ ਅਸੀਂ ਹੋ ਰਹੀਆਂ ਖਾਲਾਂ ਪੱਕੀਆਂ ਹੋ ਰਹੀਆਂ, ਹਰ ਜ਼ਿਮੀਂਦਾਰ ਤੱਕ ਖਾਲ ਪਹੁੰਚ ਰਹੀ ਆ। ਬਹੁਤ ਵੱਡਾ ਸੁਨੇਹਾ ਮਾਨਯੋਗ CM ਸਾਹਿਬ ਦਾ ਕਿ ਧਰਤੀ ਹੇਠੋਂ ਪਾਣੀ ਜਿਹੜਾ ਅਸੀਂ ਬਚਾਉਣਾ, ਉਸੇ ਦੇ ਤਹਿਤ ਇਹ ਨਹਿਰਾਂ ਦਾ ਸਾਰਾ ਪ੍ਰੋਜੈਕਟ ਜਿਹੜਾ ਉਲੀਕਿਆ ਗਿਆ। ਮੈਂ ਬਹੁਤ ਧੰਨਵਾਦ ਕਰਦੀ ਹਾਂ। ਆਧੁਨਿਕ ਪੰਚਾਇਤ ਘਰ ਬਣ ਰਹੇ ਨੇ 10 ਜਿਹੜੇ ਇਸ ਵੇਲੇ ਚੱਲ ਰਹੇ ਨੇ, 36 ਲੱਖ ਰੁਪਈਆ ਇੱਕ ਪੰਚਾਇਤ ਘਰ ਦੀ ਕੀਮਤ ਹੈ ਔਰ 3.5 ਲੱਖ ਜਿਹੜਾ 3 ਕਰੋੜ 60 ਲੱਖ ਰੁਪਈਆ ਉਹ 'ਚ ਇਨਵੈਸਟ ਕੀਤਾ ਜਾ ਰਿਹਾ। ਖੇਡਾਂ ਪੰਜਾਬ ਦੀ ਰੂਹ, ਪੰਜਾਬ ਦੇ ਖੂਨ ਦੇ ਵਿੱਚ ਵਸਦੀਆਂ ਖੇਡਾਂ, ਜਿਹਦਾ ਚੇਤਾ ਭੁੱਲ ਗਿਆ ਸੀ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਖੇਡਦੇ ਵੀ ਹੁੰਦੇ ਸੀ। ਪੰਜਾਬ ਦੇ ਬੱਚਿਆਂ ਦੇ ਵਿੱਚੋਂ ਚਿਣਗ ਖਤਮ ਹੋ ਗਈ ਸੀ, ਪੰਜਾਬ ਦੇ ਮਾਂ-ਬਾਪ ਦੇ ਮੁੱਖਾਂ ਦੇ ਉੱਤੋਂ ਨੂਰ ਚਲਿਆ ਗਿਆ ਸੀ, ਆਸ ਖਤਮ ਹੋ ਗਈ ਸੀ। ਜਿਹੜਾ ਕੋਈ ਲੈ ਕੇ ਵੀ ਪੈਦਾ ਹੋਇਆ ਸੀ ਨਾ ਸੁਪਨਾ ਕਿ ਮੈਂ ਆਪਣੇ ਬੱਚੇ ਨੂੰ ਪਲੇਅਰ ਬਣਾਉਂਗਾ, ਉਹਦੇ ਸੁਪਨੇ ਧੁਆਂਖ ਗਏ ਸੀ।
ਮਾਨਯੋਗ CM ਸਾਹਿਬ ਦੇ ਯਤਨਾਂ ਸਦਕਾ ਖੇਡਾਂ ਵਤਨ ਪੰਜਾਬ ਦੀਆਂ, ਜਿਹਨੇ ਦੁਬਾਰਾ ਤੋਂ ਗਰਾਊਂਡ ਲੈਵਲ ਤੇ ਪੰਜਾਬ ਦੇ ਵਿੱਚ ਇੱਕ ਚਿਣਗ ਪੈਦਾ ਕੀਤੀ ਆ ਖੇਡਾਂ ਦੀ, ਲੱਖਾਂ ਦੀ ਗਿਣਤੀ ਵਿੱਚ ਮਹਿਜ਼ 2829 29,000 ਬੱਚਾ ਜਿਹੜਾ ਉਹ ਇਹਨਾਂ ਖੇਡਾਂ ਦੇ ਵਿੱਚ ਸ਼ਾਮਲ ਹੁੰਦਾ ਹੁੰਦਾ ਸੀ। ਪਹਿਲੇ ਸਾਲ 3.5 ਲੱਖ ਬੱਚੇ ਨੇ ਪਾਰਟਿਸਿਪੇਟ ਕੀਤਾ ਔਰ ਇਸ ਸਾਲ ਉਸ ਤੋਂ ਵੀ ਵੱਧ ਕੇ ਪਾਰਟਿਸਿਪੇਸ਼ਨ ਹੋਈ ਔਰ ਮਾਨਯੋਗ CM ਸਾਹਿਬ ਨੇ ਖੁਦ ਉਹਨਾਂ ਬੱਚਿਆਂ ਨੂੰ ਆਪਣੇ ਆਸ਼ੀਰਵਾਦ ਦਿੱਤੇ, ਉਹਨਾਂ ਨੂੰ ਹਰ ਤਰ੍ਹਾਂ ਦੇ ਫੰਡਸ ਮੁਹੱਈਆ ਕਰਵਾਏ ਨੇ। 117 ਐਮੀਨੈਂਸ ਸਕੂਲ ਮਾਨਯੋਗ CM ਸਾਹਿਬ ਨੇ ਲੋਕਾਂ ਵਾਸਤੇ ਜਿਹੜੇ ਉਹ ਲੈ ਕੇ ਆਂਦੇ ਪਿਛਲੇ ਬਜਟ ਦੇ ਵਿੱਚ, ਇਹੋ ਜਿਹੇ ਸਕੂਲ ਜਿਹਦਾ ਕੋਈ ਵੀ ਪ੍ਰਾਈਵੇਟ ਸਕੂਲ ਇਸ ਸਟੇਟ ਦਾ ਮੁਕਾਬਲਾ ਨਹੀਂ ਕਰ ਸਕਦਾ, ਚਾਹੇ ਉਹ ਅੰਮ੍ਰਿਤਸਰ ਦਾ ਹੋਵੇ, ਚਾਹੇ ਮੋਹਾਲੀ ਦੇ ਵਿੱਚ ਬਣ ਰਿਹਾ ਹੋਵੇ, ਚਾਹੇ ਲੁਧਿਆਣੇ ਦਾ। ਤਕਰੀਬਨ ਤਕਰੀਬਨ 150 ਆਮ ਆਦਮੀ ਕਲੀਨਿਕ ਹੋਰ ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਸਪੁਰਦ ਹੋਣ ਵਾਲਾ ਦਾ ਜਾਂ ਆਸ ਛੱਡ ਦਿੱਤੀ ਸੀ ਕਿ ਪੰਜਾਬ ਨੂੰ ਬਚਾਉਣ ਕੋਈ ਆਏਗਾ, ਕਿਉਂਕਿ ਗਲਬਾ ਇਹੋ ਜਿਹਾ ਸੀ ਕਿ ਜਿਹਦੇ ਤੋਂ ਛੁਟਕਾਰਾ ਪਾਉਣਾ ਬਹੁਤ ਔਖਾ ਸੀ। ਇਹ ਸਤਿਕਾਰ, ਇਹ ਮਾਣ ਮਾਨਯੋਗ CM ਸਾਹਿਬ ਨੂੰ ਐਵੇਂ ਨਹੀਂ ਮਿਲਿਆ। ਮੈਂ ਇੱਕ ਦਿਨ ਨਹੀਂ ਦੇਖਿਆ ਪਿਛਲੇ 2 ਸਾਲ ਦਾ ਜਿਹਦੇ ਵਿੱਚ ਇੱਕ ਦਿਨ ਐਸਾ ਹੋਵੇ ਜਿਸ ਦਿਨ CM ਸਾਹਿਬ ਹਲਕੇ ਦੇ ਵਿੱਚ, ਕਿਸੇ ਹਲਕੇ 'ਚ, ਕਿਤੇ ਨਾ ਕਿਤੇ ਕਿਤੇ ਵਿਦੇਸ਼ ਦੇ ਵਿੱਚ ਆਪਣੇ ਪੰਜਾਬ ਦੀ ਫਿਕਰ ਦੇ ਵਿੱਚ ਪਹੁੰਚੇ ਨਾ ਹੋਣ। ਦਿਨ ਰਾਤ ਦੀ ਇਹ ਸੇਵਾ, ਅਸੀਂ ਉਹਨਾਂ ਦੇ ਪੈੜਾਂ ਤੇ ਚੱਲਦੇ ਹਾਂ। ਹਾਲਾਂਕਿ ਅਸੀਂ ਉਹਨਾਂ ਦੇ ਇੱਕ ਤੁੱਛ ਭਰ ਦੇ ਬਰਾਬਰ ਨਹੀਂ ਹੈਗੇ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਆਪਣੇ ਮਾਨਯੋਗ CM ਸਾਹਿਬ ਦੇ ਕਦਮ ਚਿੰਨ੍ਹਾਂ ਤੇ ਚੱਲੀਏ। ਅੱਜ ਸਿਹਤ ਨਾਲ ਜੁੜਿਆ ਹੋਇਆ ਵਿਸ਼ਾ, ਜੱਚਾ ਬੱਚਾ ਕੇਂਦਰ ਦਾ ਉਦਘਾਟਨ ਕਰਨ ਵਾਸਤੇ ਸਾਡੇ ਕੋਲ ਆਏ ਨੇ। ਜੱਚਾ ਬੱਚਾ ਕੇਂਦਰ, CM ਸਾਹਿਬ ਥੋੜਾ ਜਿਹਾ ਇਹਦੇ ਬਾਰੇ ਦੱਸਦੇ ਹਾਂ ਕਿ ਕਾਫੀ ਸਾਲਾਂ ਤੋਂ ਇਹ ਪ੍ਰੋਜੈਕਟ ਇੱਥੇ ਆਇਆ ਸੀ। 1.5 ਸਾਲ ਪਹਿਲਾਂ ਮੈਂ ਇਹਦੀ ਦੁਰਦਸ਼ਾ ਦੇਖੀ ਸੀ, ਮੈਂ ਇਹਦੀ ਹਾਲਤ ਦੇਖੀ ਸੀ ਵਿਜ਼ਿਟ ਕਰਕੇ। ਮਤਲਬ ਇੰਨੀ ਘਟੀਆ ਕੁਆਲਿਟੀ ਦਾ ਕੰਮ ਹੋਇਆ ਸੀ ਜਿਹਦਾ ਵਾਲੀ ਵਾਰਸ ਕੋਈ ਨਹੀਂ ਸੀ, ਸਿਰਫ ਸੁੱਟਿਆ ਗਿਆ ਸੀ ਅੱਧ ਪਚੱਧਾ ਜੋ ਵੀ ਸੀਗਾ। ਉਸ ਤੋਂ ਬਾਅਦ ਬਹੁਤ ਵਾਰੀ ਨਿਮੰਤਰਣ ਆਇਆ ਇਹਦੇ ਤੁਹਾਡੇ ਵੱਲੋਂ ਉਦਘਾਟਨ ਦਾ, ਪਰ ਇਹ ਕੰਪਲੀਟ ਨਹੀਂ ਸੀ ਕਿਉਂਕਿ ਇਹਦੇ ਵਿੱਚ ਸੁਧਾਰ ਬਹੁਤ ਸਾਰੇ ਕਰਨ ਵਾਲੇ ਸੀ। ਬਹੁਤ ਸਾਰੇ ਸੁਧਾਰ, ਬਿਲਡਿੰਗ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਕਰਨ ਵਾਲੀਆਂ ਸੀ ਜਿਹੜੀਆਂ ਹੁਣ ਕੰਪਲੀਟ ਹੋਈਆਂ ਤੇ ਤੁਸੀਂ ਇਹਨਾਂ ਨੂੰ ਸਾਡੇ ਹਲਕੇ ਦੇ ਲੋਕਾਂ ਨੂੰ ਅਰਪਣ ਕੀਤਾ। ਸਿਹਤ ਦਾ ਮੁੱਦਾ, ਮਾਨਯੋਗ ਕੇਜਰੀਵਾਲ ਸਾਹਿਬ, ਕੇਜਰੀਵਾਲ ਹੁਣ ਇੱਕ ਨਾਮ ਨਾ ਹੋ ਕੇ ਇੱਕ ਸੋਚ, ਇੱਕ ਕਨਸੈਪਟ ਬਣ ਕੇ ਇਸ ਦੇਸ਼ ਦੇ ਵਿੱਚ ਉੱਭਰਿਆ। ਉਹਨਾਂ ਦੀ ਸੋਚ ਦੇ ਮੁਤਾਬਕ ਜਿਹੜੀਆਂ ਗਰੰਟੀਆਂ ਦਿੱਤੀਆਂ ਗਈਆਂ ਸੀ, ਉਹ 'ਚ ਸਿਹਤ ਸਭ ਤੋਂ ਉੱਪਰ ਸੀ ਔਰ ਮਾਨਯੋਗ CM ਸਾਹਿਬ ਨੇ ਐਸਾ ਪਹਿਰਾ ਦਿੱਤਾ ਇਸ ਸਿਹਤ ਦੇ ਫਲਸਫੇ ਦੇ ਉੱਤੇ ਕਿ ਸਿਹਤ ਜ਼ਰੂਰੀ ਹੈ ਸਭ ਤੋਂ ਪਹਿਲਾਂ।
664 ਆਮ ਆਦਮੀ ਕਲੀਨਿਕ ਲੋਕ ਅਰਪਣ ਹੋ ਚੁੱਕੇ ਨੇ ਔਰ ਤਕਰੀਬਨ ਤਕਰੀਬਨ 150 ਆਮ ਆਦਮੀ ਕਲੀਨਿਕ ਹੋਰ ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਸਪੁਰਦ ਹੋਣ ਵਾਲਾ, ਜਿਹਦੇ ਵਿੱਚੋਂ 8 ਪਹਿਲਾਂ ਮੇਰੇ ਹਲਕੇ ਦੇ ਵਿੱਚ ਨੇ ਔਰ 2 ਜਿਹੜੇ ਇਹਦੇ ਵਿੱਚ ਸਾਡੇ ਹਲਕੇ ਦੇ ਵਿੱਚ ਆਉਣਗੇ। ਵੱਡੀ ਰਾਹਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਵਿੱਚ ਹਲਕੇ ਦੇ ਲੋਕ, ਸਾਰੇ ਪੰਜਾਬ ਦੇ ਲੋਕ ਉੱਥੇ ਆਪਣਾ ਇਲਾਜ ਕਰਵਾਉਂਦੇ ਨੇ। ਸਿਹਤ ਦੇ ਨਾਂ ਤੇ ਪਿਛਲੇ ਸਮੇਂ ਦੇ ਵਿੱਚ ਹੁੰਦੀਆਂ ਠੱਗੀਆਂ ਠੋਰੀਆਂ, ਚੱਲਦੇ ਇਹ ਰੈਫਰ ਸੈਂਟਰ, ਰੈਫਰ ਸੈਂਟਰਾਂ ਦੇ ਵਿੱਚ ਦਵਾਈ ਨਾਂ ਦੀ ਕੋਈ ਚੀਜ਼ ਨਹੀਂ ਸੀ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਹੋਇਆ ਔਰ ਇਹ ਐਲਾਨ ਐਲਾਨ ਨਹੀਂ, ਇਹਨੂੰ ਪ੍ਰੈਕਟੀਕਲੀ ਲੈ ਕੇ ਆਂਦਾ ਕਿ ਹਰ ਹਸਪਤਾਲ ਦੇ ਵਿੱਚ ਦਵਾਈ ਜਿਹੜੀ ਉਹ ਫ੍ਰੀ ਮਿਲੂਗੀ ਔਰ ਮਿਲ ਰਹੀ ਹੈ। ਅਸੀਂ ਪਹਿਰਾ ਦਿੰਨੇ ਉਹਨਾਂ ਦੇ ਵਚਨਾਂ ਤੇ, ਕਿਉਂਕਿ ਦੇਖਣਾ ਬਹੁਤ ਜ਼ਰੂਰੀ ਆ, ਉਹਦੇ ਉੱਤੇ ਪਹਿਰਾ ਦੇਣਾ ਬਹੁਤ ਜ਼ਰੂਰੀ ਆ ਔਰ ਇਹ ਦਵਾਈਆਂ ਜਿਹੜੀਆਂ ਉਹ ਮੁਫਤ ਸ਼ੁਰੂ ਹੋ ਗਈਆਂ। ਮੈਂ ਨਾਲ ਦੀ ਨਾਲ ਮਾਨਯੋਗ CM ਸਾਹਿਬ ਨੂੰ ਇਸ ਹਸਪੀਟਲ ਨਾਲ ਸੰਬੰਧਿਤ ਇੱਕ ਸਮੱਸਿਆ ਵੀ ਦੱਸ ਦਿਆਂ, ਜੇ ਇਜਾਜ਼ਤ ਹੋਵੇ ਤਾਂ, ਕਿ ਇੱਕ ਕਿਸਮ ਦਾ ਇਹ ਇੱਕ ਰੈਫਰ ਸੈਂਟਰ ਆ। ਇੱਥੇ ਕੋਈ ਬਹੁਤ ਵੱਡੀ ਤਰੀਕੇ ਜਿਹੜੇ ਸਲੀਕੇ ਦੇ ਨਾਲ ਜਿਹੜਾ ਪਹਿਲਾ ਹਸਪੀਟਲ ਆ, ਹੁਣ ਤਾਂ ਜੱਚਾ ਬੱਚਾ ਕੇਂਦਰ ਜਿਹੜਾ, ਉਹਦੇ ਵਿੱਚ ਸਾਨੂੰ ਵੱਡੀ ਰਾਹਤ ਮਿਲਣ ਵਾਲੀ। ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਜਿਹੜੇ ਦਿਨ ਹੋਵੇ ਰਾਤ ਹੋਵੇ, ਹਰ ਇੱਕ ਡਿਲੀਵਰੀ ਕੇਸ ਸਾਨੂੰ ਰੈਫਰ ਕਰਨਾ ਪੈਂਦਾ ਸੀ, ਉਹਦੇ ਵਿੱਚ ਪੂਰੇ ਪ੍ਰਬੰਧ ਹੋਣਗੇ। ਕੱਲੀ ਬਿਲਡਿੰਗ ਬਣਨ ਦੇ ਨਾਲ ਕੋਈ ਕ੍ਰੈਡਿਟ ਨਹੀਂ ਜਾ ਸਕਦਾ। ਇੱਥੇ ਇਨਫਰਾਸਟ੍ਰਕਚਰ ਦੀ ਲੋੜ ਹੈ, ਇੱਥੇ ਡਾਕਟਰਸ ਦੀ ਜ਼ਰੂਰਤ ਹੈ, ਇੱਥੇ ਨਰਸਾਂ ਦੀ ਜ਼ਰੂਰਤ ਹੈ, ਇੱਥੇ ਸਾਰੇ ਸਾਧਨਾਂ ਦੀ ਜ਼ਰੂਰਤ ਹੈ, ਜਿਨ੍ਹਾਂ ਨੇ ਸਾਡੀਆਂ ਮਾਂ ਬਣਨ ਵਾਲੀਆਂ ਮਾਵਾਂ ਦੀ ਜਿਹੜੀ ਆ ਉਹ ਦੇਖ ਰੇਖ ਕਰਨੀ ਹੈ। ਉੱਦਾਂ ਇਹ ਜਿਹੜਾ ਸਿਵਲ ਹਸਪੀਟਲ ਹੈ, ਤਕਰੀਬਨ ਤਕਰੀਬਨ ਨਕੋਦਰ ਦਾ ਪੂਰਾ ਹਲਕਾ, ਕੋਈ 3 ਲੱਖ ਦੀ ਆਬਾਦੀ, ਨਾਲ ਛਾਉਣੀ ਦਾ ਕੁਛ ਹਲਕਾ, ਸ਼ਾਹਕੋਟ ਦਾ ਹਲਕਾ, ਕਰਤਾਰਪੁਰ ਦਾ ਹਲਕਾ, ਇਨਫੈਕਟ ਥੋੜਾ ਬਹੁਤ ਜਿਹੜਾ ਸੁਲਤਾਨਪੁਰ ਦਾ ਵੀ ਹਲਕਾ ਇਹਦੇ ਵਿੱਚ ਆਉਂਦਾ। ਤਕਰੀਬਨ 7 ਤੋਂ 8 ਲੱਖ ਲੋਕ ਇਸ ਨਕੋਦਰ ਦੇ ਸਿਵਲ ਹਸਪੀਟਲ ਦੇ ਨਾਲ ਜੁੜਦੇ ਆ। ਜੇ ਸਾਨੂੰ ਇਹਦੀਆਂ ਜੁੜਦੇ, ਜੇ ਹੁਣ ਵੀ ਸਾਡੇ ਕੋਲ 800 ਤੋਂ 900 ਪੇਸ਼ੈਂਟ ਡੇਲੀ ਇਸ ਹਸਪਤਾਲ ਦੇ ਵਿੱਚ ਦੀ ਹੋ ਕੇ ਗੁਜ਼ਰਦਾ, ਪਰ ਨਹੀਂ ਸੀ ਸਾਡੇ ਕੋਲ ਸਾਧਨ, ਇਸ ਕਰਕੇ ਇਹਨੂੰ ਹਮੇਸ਼ਾ ਇਸ ਗੱਲ ਦਾ ਉਲਾਂਭਾ ਵੀ ਮਿਲਦਾ ਕਿ ਇਹ ਰੈਫਰ ਸੈਂਟਰ ਰਹਿ ਗਿਆ। ਕਿ ਇਹਦੇ ਤੇ ਮੈਂ ਮਾਨਯੋਗ CM ਸਾਹਿਬ ਨੂੰ ਬੇਨਤੀ ਕਰੂੰਗੀ ਕਿ ਇਸ ਹਸਪੀਟਲ ਨੂੰ ਵੱਡੀ ਗਿਣਤੀ ਦੇ ਵਿੱਚ ਲੋਕ ਨੇ, ਇਸ ਕਰਕੇ ਇਹਨੂੰ ਅਪਗ੍ਰੇਡ ਕਰਨ ਦੀ ਸਾਨੂੰ ਜ਼ਰੂਰ ਸਹੂਲਤ ਦਿੱਤੀ ਜਾਵੇ ਕਿ ਇਸ ਹਸਪੀਟਲ ਨੂੰ ਵੀ ਅਪਗ੍ਰੇਡ ਕੀਤਾ ਜਾਵੇ। ਬਿਜਲੀ ਦੀ ਸਮੱਸਿਆ ਦੂਜੀ ਗਰੰਟੀ। ਆਉਂਦਿਆਂ ਸਾਰ ਮਾਨਯੋਗ CM ਸਾਹਿਬ ਨੇ ਹਮੇਸ਼ਾ ਕੰਮ ਜਿਹੜੇ ਹੁੰਦੇ ਨੇ, ਅਸੀਂ ਦੇਖਦੇ ਆ ਰਹੇ ਹਾਂ, ਆਪਣੀਆਂ ਉਮਰਾਂ ਲੰਘ ਗਈਆਂ ਕਿ ਜਦੋਂ ਵੀ ਕੋਈ ਸਰਕਾਰ ਆਪਣੇ ਵਾਅਦੇ ਜਿਹੜੇ ਚੋਣ ਮੈਨੀਫੈਸਟੋ 'ਚ ਕਰਦੀ ਆ, ਅਖੀਰਲੇ ਸਾਲ ਦੇ ਵਿੱਚ ਕਰਦੀ ਆ। ਆਉਂਦਿਆਂ ਸਾਰ CM ਸਾਹਿਬ ਨੇ, ਮਾਨਯੋਗ CM ਸਾਹਿਬ ਦੀ ਇੱਕ ਸੋਚ ਆ ਕਿ ਹਰ ਇਨਸਾਨ, ਉਹਨਾਂ ਦੀ ਕੋਈ ਅਗਲਾ ਰਾਜ ਕਰਨ ਦੀ ਤਮੰਨਾ ਨਹੀਂ ਹੈਗੀ, ਜੋ ਮਿਲਿਆ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਉਹ ਹਰ ਇੱਕ ਦੇ ਕੰਮ ਆਉਣ ਦੀ ਜਿਹੜੀ ਉਹਨਾਂ ਦੀ ਤਮੰਨਾ, ਜਿਹੜੀ ਚਿਣਕ ਆ ਉਹਨਾਂ ਦੇ ਅੰਦਰ, ਉਹਦੇ ਵਿੱਚ ਉਹਨਾਂ ਨੇ ਆਉਂਦਿਆਂ ਬਿਜਲੀ ਦੇ ਬਿੱਲ ਜਿਹੜੇ ਉਹ ਜ਼ੀਰੋ ਕੀਤੇ ਤੇ 600 ਯੂਨਿਟ ਮਾਫ ਦੇ ਨਾਲ ਅੱਜ 80 ਤੋਂ 85% ਲੋਕ ਜਿਹੜੇ ਬਿਜਲੀ ਦੇ ਬਿੱਲ ਉਹਨਾਂ ਦੇ ਜ਼ੀਰੋ ਆ ਰਹੇ ਆ। ਔਰ ਇੱਕ ਹੋਰ ਇਤਿਹਾਸਕ ਔਰ ਐਸਾ ਫੈਸਲਾ ਜਿਹੜਾ ਨਾ ਕੋਈ ਕਰ ਸਕਿਆ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕੋਈ ਕਰਨ ਦੀ ਤਮੰਨਾ ਰੱਖੇ, ਕਿਉਂਕਿ ਦਿਲ ਚਾਹੀਦਾ, ਜਿਗਰਾ ਚਾਹੀਦਾ, ਗੁਰਦਾ ਚਾਹੀਦਾ। ਗੋਇੰਦਵਾਲ ਸਾਹਿਬ ਦਾ ਘਾਟੇ ਦਾ ਪਲਾਂਟ ਜਿੱਥੇ ਬਿਜਲੀ ਪੈਦਾ ਹੁੰਦੀ ਸੀ, ਬੰਦ ਕਰਨ ਦੇ ਕਿਨਾਰੇ ਸੀ, ਸੀਐਮ ਸਾਹਿਬ ਨੇ ਖਰੀਦ ਕੇ ਸਿਰਫ 1100 ਕਰੋੜ ਦੇ ਵਿੱਚ ਖਰੀਦ ਕੇ ਪੰਜਾਬ ਨੂੰ ਆਪਣਾ ਪਲਾਂਟ ਦਿੱਤਾ, ਜਿਹੜੇ 7 ਪਲਾਂਟਾਂ ਦੇ ਵਿੱਚ ਹੁਣ ਸਾਡੇ 4 ਪਲਾਂਟ ਸਰਕਾਰ ਦੇ ਆਪਣੇ ਨੇ। ਸਿੱਖਿਆ ਨੀਤੀ ਕਿਸੇ ਵੀ ਮੁਲਕ ਦੀ ਜਿਹੜੀ ਆ, ਕਿਸੇ ਵੀ ਸਟੇਟ ਦੀ, ਉਹ ਜੜ੍ਹਾਂ ਹੁੰਦੀਆਂ। ਜੜ੍ਹਾਂ ਮਜ਼ਬੂਤ ਹੋਣਗੀਆਂ ਤੇ ਦੇਸ਼ ਪੰਜਾਬ ਤਰੱਕੀ ਕਰੂਗਾ, ਪੰਜਾਬ ਦੇ ਲੋਕ ਸਲੀਕਾ ਸਿੱਖਣਗੇ। ਦੁਨੀਆ ਤੇ ਰਾਜ ਕਰਨ ਵਾਲਾ ਪੰਜਾਬ, ਜਿਹਦੀਆਂ ਜੜ੍ਹਾਂ ਇੰਨੀਆਂ ਖੋਖਲੀਆਂ ਕਰ ਦਿੱਤੀਆਂ ਗਈਆਂ ਸੀ ਕਿ ਬਾਹਰ ਭੱਜਣ ਨੂੰ ਮਜਬੂਰ, ਲੇਬਰ ਕਰਨ ਵਾਸਤੇ ਮਜਬੂਰ, ਸਰਕਾਰੀ ਸਕੂਲ 117 ਐਮੀਨੈਂਸ ਸਕੂਲ ਮਾਨਯੋਗ CM ਸਾਹਿਬ ਨੇ ਲੋਕਾਂ ਵਾਸਤੇ ਜਿਹੜੇ ਉਹ ਲੈ ਕੇ ਆਂਦੇ ਪਿਛਲੇ ਬਜਟ ਦੇ ਵਿੱਚ, ਇਹੋ ਜਿਹੇ ਸਕੂਲ ਜਿਹਦਾ ਕੋਈ ਵੀ ਪ੍ਰਾਈਵੇਟ ਸਕੂਲ ਇਸ ਸਟੇਟ ਦਾ ਮੁਕਾਬਲਾ ਨਹੀਂ ਕਰ ਸਕਦਾ, ਚਾਹੇ ਉਹ ਅੰਮ੍ਰਿਤਸਰ ਦਾ ਹੋਵੇ, ਚਾਹੇ ਮੋਹਾਲੀ ਦੇ ਵਿੱਚ ਬਣ ਰਿਹਾ ਹੋਵੇ, ਚਾਹੇ ਲੁਧਿਆਣੇ ਦਾ, ਸਾਡੇ ਨੇੜੇ ਪੈਂਦਾ ਲੁਧਿਆਣਾ। ਮੈਂ ਤੁਹਾਨੂੰ ਸਾਰੇ ਵਰਕਰਾਂ ਨੂੰ ਬੇਨਤੀ ਕਰੂੰਗੀ ਕਿ ਇੱਕ ਵਾਰੀ ਲੁਧਿਆਣੇ ਜਾ ਕੇ ਐਮੀਨੈਂਸ ਸਕੂਲ ਦੇ ਦਰਸ਼ਨ ਕਰਕੇ ਆਇਓ, ਭੁੱਲ ਜਾਓਗੇ ਕਿ ਤੁਸੀਂ ਕਿਸੇ ਬਾਹਰਲੇ ਮੁਲਕ ਦੇ ਵਿੱਚ ਹੋ ਜਾਂ ਕਿਸੇ ਦੂਨ ਸਕੂਲ ਦੇ ਵਿੱਚ ਹੋ ਜਾਂ ਕਿਸੇ ਡਲਹੌਜ਼ੀ ਸਕੂਲ ਦੇ ਵਿੱਚ ਹੋ। ਇਹੋ ਜਿਹੇ ਸਕੂਲ 117 ਲੋਕ ਅਰਪਣ ਹੋਏ ਆ। ਮੈਂ ਨਾਲ ਹੀ ਤੁਹਾਨੂੰ ਆਪਣੇ ਹਲਕੇ ਦਾ ਦੱਸ ਦਿਆਂ ਕਿ ਮੇਰੇ ਹਲਕੇ ਦੇ ਵਿੱਚ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਨੂੰ ਸਕੂਲ ਆਫ ਐਮੀਨੈਂਸ ਚੁਣਿਆ ਗਿਆ, ਜਿਹਦੇ ਵਿੱਚ ਵੱਡੇ ਪੱਧਰ ਤੇ ਲੋਕ ਜਿਹੜੇ ਦਾਖਲੇ ਹੋ ਰਹੇ ਆ। ਔਰ ਨਾਲ ਦੀ ਨਾਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਇਸ ਹਲਕੇ ਦਾ, ਜਿਹੜਾ ਕਿਸੇ ਵੇਲੇ ਬਦਨੀਤੀ ਦੇ ਨਾਲ ਬਣਾਇਆ ਗਿਆ ਸੀ, ਉਹ ਸਕੂਲ ਆਫ ਐਮੀਨੈਂਸ ਜੇ ਅੱਜ ਉਹਦੇ ਕੋਲ ਪੂਰੀ ਜ਼ਮੀਨ ਹੁੰਦੀ ਜਿਹੜੀ ਉੱਥੇ ਸੀ, ਤੇ ਉਸ ਸਕੂਲ ਦਾ ਨਕਸ਼ਾ ਅਸੀਂ ਪੰਜਾਬ ਦੇ ਨਕਸ਼ੇ ਦੇ ਵਿੱਚ ਉਕਰ ਸਕਦੇ ਸੀ, ਪਰ ਪਿਛਲੀਆਂ ਬਦਨੀਤੀਆਂ ਦੇ ਤਹਿਤ ਉਹਦੇ ਵਿੱਚ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਜਿਹੜਾ ਉਹ ਬਣਾ ਦਿੱਤਾ ਗਿਆ ਸੀ। ਉਹਦੇ ਵਿੱਚ 800 ਤੋਂ 900 ਲੜਕੇ ਲੜਕੀਆਂ ਦੀ ਇਸ ਵੇਲੇ ਸਟਰੈਂਥ ਆ। ਉੱਥੇ ਵੱਡੀ ਪੱਧਰ ਤੇ ਜ਼ਰੂਰਤ ਸੀ ਫੰਡਸ ਦੀ, ਔਰ ਮਾਨਯੋਗ CM ਸਾਹਿਬ ਨੇ ਉੱਥੇ 2.25 ਕਰੋੜ ਰੁਪਈਆ ਥਰਡ ਬਿਲਡਿੰਗ ਵਾਸਤੇ, ਲਾਇਬ੍ਰੇਰੀਆਂ ਵਾਸਤੇ, ਕੰਪਿਊਟਰ ਲੈਬ ਵਾਸਤੇ ਔਰ ਖਾਸ ਕਰਕੇ ਗਰਾਊਂਡਾਂ ਵਾਸਤੇ ਉਹ ਜਿਹੜਾ ਰੁਪਈਆ ਉੱਥੇ ਦਿੱਤਾ, ਜਿਹਦੇ ਨਾਲ ਸਾਡੇ ਹਲਕੇ ਨੂੰ ਵੱਡੀ ਰਾਹਤ ਮਿਲਣ ਵਾਲੀ ਹੈ। ਖੇਡਾਂ ਪੰਜਾਬ ਦੀ ਰੂਹ, ਪੰਜਾਬ ਦੇ ਖੂਨ ਦੇ ਵਿੱਚ ਵਸਦੀਆਂ ਖੇਡਾਂ, ਜਿਹਦਾ ਚੇਤਾ ਭੁੱਲ ਗਿਆ ਸੀ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਖੇਡਦੇ ਵੀ ਹੁੰਦੇ ਸੀ। ਪੰਜਾਬ ਦੇ ਬੱਚਿਆਂ ਦੇ ਵਿੱਚੋਂ ਚਿਣਗ ਖਤਮ ਹੋ ਗਈ ਸੀ, ਪੰਜਾਬ ਦੇ ਮਾਂ-ਬਾਪ ਦੇ ਮੁੱਖਾਂ ਦੇ ਉੱਤੋਂ ਨੂਰ ਚਲਿਆ ਗਿਆ ਸੀ, ਆਸ ਖਤਮ ਹੋ ਗਈ ਸੀ। ਜਿਹੜਾ ਕੋਈ ਲੈ ਕੇ ਵੀ ਪੈਦਾ ਹੋਇਆ ਸੀ ਨਾ ਸੁਪਨਾ ਕਿ ਮੈਂ ਆਪਣੇ ਬੱਚੇ ਨੂੰ ਪਲੇਅਰ ਬਣਾਉਂਗਾ, ਉਹਦੇ ਸੁਪਨੇ ਧੁਆਂਖ ਗਏ ਸੀ।
ਮਾਨਯੋਗ CM ਸਾਹਿਬ ਦੇ ਯਤਨਾਂ ਸਦਕਾ ਖੇਡਾਂ ਵਤਨ ਪੰਜਾਬ ਦੀਆਂ, ਜਿਹਨੇ ਦੁਬਾਰਾ ਤੋਂ ਗਰਾਊਂਡ ਲੈਵਲ ਤੇ ਪੰਜਾਬ ਦੇ ਵਿੱਚ ਇੱਕ ਚਿਣਗ ਪੈਦਾ ਕੀਤੀ ਆ ਖੇਡਾਂ ਦੀ, ਲੱਖਾਂ ਦੀ ਗਿਣਤੀ ਵਿੱਚ ਮਹਿਜ਼ 2829 29,000 ਬੱਚਾ ਜਿਹੜਾ ਉਹ ਇਹਨਾਂ ਖੇਡਾਂ ਦੇ ਵਿੱਚ ਸ਼ਾਮਲ ਹੁੰਦਾ ਹੁੰਦਾ ਸੀ। ਪਹਿਲੇ ਸਾਲ 3.5 ਲੱਖ ਬੱਚੇ ਨੇ ਪਾਰਟਿਸਿਪੇਟ ਕੀਤਾ ਔਰ ਇਸ ਸਾਲ ਉਸ ਤੋਂ ਵੀ ਵੱਧ ਕੇ ਪਾਰਟਿਸਿਪੇਸ਼ਨ ਹੋਈ। ਔਰ ਮਾਨਯੋਗ CM ਸਾਹਿਬ ਨੇ ਖੁਦ ਉਹਨਾਂ ਬੱਚਿਆਂ ਨੂੰ ਆਪਣੇ ਆਸ਼ੀਰਵਾਦ ਦਿੱਤੇ, ਉਹਨਾਂ ਨੂੰ ਹਰ ਤਰ੍ਹਾਂ ਦੇ ਫੰਡਸ ਮੁਹੱਈਆ ਕਰਵਾਏ ਨੇ। ਨੈਸ਼ਨਲ ਖੇਡਣ ਵਾਲੇ, ਇੰਟਰਨੈਸ਼ਨਲ ਖੇਡਣ ਵਾਲੇ, ਏਸ਼ੀਅਨ ਖੇਡਣ ਵਾਲੇ ਸਾਰੇ ਖਿਡਾਰੀਆਂ ਨੂੰ 500 ਨੌਕਰੀ ਪਲੇਅਰਸ ਨੂੰ, ਤੁਸੀਂ ਸਾਰੇ ਪਿਛਲੇ ਸਮਿਆਂ ਦੇ ਗਵਾਹ ਹੋ, 500 ਨੌਕਰੀ ਖਿਡਾਰੀਆਂ ਨੂੰ ਪ੍ਰਦਾਨ ਕੀਤੀ ਗਈ ਹੈ। ਔਰ ਉਹਨਾਂ ਨੂੰ ਏਸ਼ੀਅਨ ਖੇਡਣ ਵਾਸਤੇ, ਉਹਨਾਂ ਨੂੰ ਨੈਸ਼ਨਲ ਇੰਟਰਨੈਸ਼ਨਲ ਖੇਡਣ ਵਾਸਤੇ ਖਰਚੇ ਸਾਰੇ ਪਹਿਲ ਦੇ ਆਧਾਰ ਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਏ ਜਾਂਦੇ ਆ। ਹੁਣ ਮਾਂ-ਬਾਪ ਨੂੰ ਇਹ ਫਿਕਰ ਨਹੀਂ ਹੈਗਾ ਕਿ ਮੈਂ ਆਪਣੇ ਬੱਚੇ ਨੂੰ ਖਿਡਾਉਣਾ ਕਿਵੇਂ ਆ, ਮੈਨੂੰ ਭੇਜਣਾ ਕਿਵੇਂ ਆ, ਉਹਦੀਆਂ ਵਰਦੀਆਂ ਕਿਵੇਂ ਲੈਣੀਆਂ, ਉਹਦੀਆਂ ਟਿਕਟਾਂ ਕਿਵੇਂ ਲਾਉਣੀਆਂ। ਇਹ ਸਾਰੇ ਫਿਕਰ ਮੁਕਾ ਕੇ ਵੱਡੀ ਪੱਧਰ ਦੇ ਉੱਤੇ ਖੇਡਾਂ ਨੂੰ ਜਿਹੜਾ ਪ੍ਰਮੋਟ ਕੀਤਾ ਗਿਆ। ਔਰ ਮੈਂ ਸਮਝਦੀ ਹਾਂ ਕਿ ਤੰਦਰੁਸਤ ਪੰਜਾਬ ਦੀ ਨੀਂਹ ਜਿਹੜੀ ਉਹ ਸਕੂਲਾਂ ਦੇ ਵਿੱਚੋਂ ਚੱਲੀ ਪਈ ਆ। ਜਿਹੜਾ ਪੱਧਰ ਸਾਡਾ ਸਿੱਖਿਆ ਦਾ ਬਹੁਤ ਉੱਚਾ ਹੋ ਰਿਹਾ, ਲੱਖਾਂ ਦੀ ਗਿਣਤੀ ਦੇ ਵਿੱਚ ਪ੍ਰਾਈਵੇਟ ਸਕੂਲ ਛੱਡ ਕੇ ਬੱਚੇ ਜਿਹੜੇ ਆ ਮਾਂ-ਬਾਪ ਉਹ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰ ਰਹੇ ਆ। ਰੋਜ਼ਗਾਰ 40,000 ਬੱਚਾ ਸਰਕਾਰੀ ਨੌਕਰੀ ਪ੍ਰਾਪਤ ਕਰ ਚੁੱਕਿਆ। ਬੱਚੇ ਅਸੀਸਾਂ ਦਿੰਦੇ ਨਹੀਂ ਥੱਕਦੇ, ਮਾਂ-ਬਾਪ ਅਸੀਸਾਂ ਦਿੰਦੇ ਨਹੀਂ ਥੱਕਦੇ ਮਾਨਯੋਗ CM ਸਾਹਿਬ ਨੂੰ ਕਿ ਵੀ 40,000 ਨੌਕਰੀਆਂ ਬਿਨਾਂ ਇੱਕ ਵੀ ਰੁਪਈਆ ਰਿਸ਼ਵਤ, ਬਿਨਾਂ ਕਿਸੇ ਸਿਫਾਰਿਸ਼ ਤੋਂ, ਉਹਦੇ ਗ੍ਰੇਡ ਨੂੰ ਉੱਪਰ ਨੀਚੇ ਕਰਨ ਤੋਂ 40,000 ਨੌਕਰੀ ਦੇ ਨਾਲ ਨਾਲ 40,000 ਕਰੋੜ ਰੁਪਈਆ ਨਿਵੇਸ਼ ਪੰਜਾਬ ਦੇ ਵਿੱਚ ਲੈ ਕੇ ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ਗਾਰ ਪੈਦਾ ਕੀਤੇ ਗਏ ਆ। ਔਰ ਬਹੁਤ ਸਾਰੀਆਂ ਸਾਡਾ ਆਪਣਾ ਹਲਕਾ ਤੁਸੀਂ ਗਵਾਹ ਬੈਠੇ ਹੋਣੇ ਆ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਚਿਰਾਗ ਜਿਹੜੇ ਨੇ ਉਹ ਨੌਕਰੀਆਂ ਪ੍ਰਾਪਤ ਕਰਕੇ ਉਹਨਾਂ ਦੇ ਆਪਣੇ ਘਰਾਂ ਨੂੰ ਭਾਗ ਲਾਉਣ ਵਾਲੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਕਿਸਾਨੀ ਸੰਕਟ ਇਸ ਵੇਲੇ ਜਿਹੜਾ ਉਹ ਪੰਜਾਬ ਦੇ ਬਾਰਡਰ ਤੇ ਦਿੱਲੀ ਦੀਆਂ ਬਰੂਹਾਂ ਤੇ ਖੜਾ। ਮਾਨਯੋਗ CM ਸਾਹਿਬ ਨੇ ਹਰ ਹੀਲੇ, ਹਰ ਯਤਨ ਕਰਕੇ, ਹਰ ਤਰ੍ਹਾਂ ਦੀ ਸਪੋਰਟ ਜ਼ਿਮੀਂਦਾਰ ਦੇ ਮੋਢੇ ਨਾਲ ਮੋਢਾ ਲਾ ਕੇ, ਕਿਸਾਨੀ ਦੇ ਮੋਢੇ ਨਾਲ ਮੋਢਾ ਲਾ ਕੇ ਨਹੀਂ, ਅੱਗੇ ਹੋ ਕੇ ਉਹਨਾਂ ਦੇ ਹੱਕ ਦਿਵਾਉਣ ਵਾਸਤੇ ਜ਼ਾਲਮ ਸਰਕਾਰ ਦੇ ਜ਼ਬਰ ਦੇ ਖਿਲਾਫ ਖੜੇ ਹੋਏ ਨੇ। ਹਿੰਮਤ ਚਾਹੀਦੀ ਆ, ਜਿਗਰਾ ਚਾਹੀਦਾ ਕਿ ਸੈਂਟਰ ਸਰਕਾਰ ਦੇ ਨਾਲ ਮੱਥਾ ਲਾਉਣ ਵਾਸਤੇ। ਨਾਲ ਦੀ ਨਾਲ ਕਿਸਾਨੀ ਦੇ ਵਿੱਚ ਜਿਹੜੀਆਂ ਮੱਲਾਂ ਮਾਰੀਆਂ ਸੀ ਪਿਛਲੇ 2 ਸਾਲਾਂ ਦੇ ਵਿੱਚ, ਪੰਜਾਬ ਦੇ ਵਿੱਚ ਗੰਨੇ ਦੀ ਕਾਸ਼ਤ ਦਾ ਸਭ ਤੋਂ ਵੱਧ ਮੁੱਲ ਮਿਲਦਾ। ਉਸ ਮੁੱਲ ਦੇ ਨਾਲ ਨਾਲ ਪਿਛਲਾ ਬੈਲੈਂਸ ਮੈਂ ਅੱਜ ਤੱਕ ਜ਼ੀਰੋ ਹੁੰਦਾ ਕਦੀ ਨਹੀਂ ਸੀ ਦੇਖਿਆ। ਮਿੱਲਾਂ ਦੇ ਵਿੱਚ ਪਿਛਲਾ ਬੈਲੈਂਸ ਜ਼ੀਰੋ ਤੇ ਆਉਣ ਵਾਲਾ ਜਿਹੜਾ ਸਾਡਾ ਸੀਜ਼ਨ ਚੱਲ ਰਿਹਾ, ਹਰ 10 ਦਿਨ ਬਾਅਦ ਜ਼ਿਮੀਂਦਾਰ ਦੇ ਖਾਤੇ 'ਚ ਪੈਸੇ ਜਾ ਰਹੇ। ਦੇਖਿਆ ਸੀ ਤੁਸੀਂ ਕਿਸੇ ਨੇ ਇਹੋ ਜਿਹਾ ਸਮਾਂ ਕਿ 10 ਦਿਨਾਂ ਬਾਅਦ ਗੰਨੇ ਵਾਲਿਆਂ ਨੇ ਜਿੰਨੇ ਰੁਲੇ ਨੇ ਪੱਟ ਦਿੱਤੇ ਸੀ ਗੰਨੇ, ਉਹਨਾਂ ਨੇ ਆਪਣੇ ਖੇਤ ਪੱਧਰੇ ਕਰ ਲਏ ਸੀ ਕਿ ਗੰਨੇ ਦਾ ਮੁੱਲ ਪੰਜਾਬ ਦੇ ਵਿੱਚ ਨਹੀਂ ਪੈਣਾ।
ਫਸਲਾਂ ਦੀ ਜਿਹੜੀ ਸਾਡੀ ਸਾਂਭ ਸੰਭਾਲ ਇੰਨੀ ਸ਼ਿੱਦਤ ਦੇ ਨਾਲ, ਇੰਨੀ ਰੂਹ ਦੇ ਨਾਲ, ਇੰਨਾ ਆਪਣੇਪਨ ਦੇ ਨਾਲ ਸੀਐਮ ਸਾਹਿਬ ਸਾਡੀਆਂ ਫਸਲਾਂ ਦਾ ਨਿਪਟਾਰਾ ਕਰ ਰਹੇ ਆ ਕਿ ਪੈਸੇ ਨਾਲ ਦੀ ਨਾਲ ਉਹਨਾਂ ਦੇ ਖਾਤਿਆਂ ਦੇ ਵਿੱਚ, ਔਰ ਐਮਐਸਪੀ ਵਾਸਤੇ ਕਿਸਾਨਾਂ ਦੇ ਨਾਲ ਹੋ ਕੇ ਲੜ ਰਹੇ ਨੇ। ਔਰ ਬਹੁਤ ਸਾਰੀਆਂ ਹੋਰ ਚੀਜ਼ਾਂ। ਸਰਕਾਰ ਤੁਹਾਡੇ ਦੁਆਰ ਹੁਣ ਚੱਲ ਰਿਹਾ ਪ੍ਰੋਜੈਕਟ, ਜਿਹਦੇ ਵਿੱਚ ਪੰਜਾਬ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ, ਮੈਂ ਆਪਣੇ ਹਲਕੇ ਦੀ ਗਵਾਹ ਆ, 7-7 ਸਾਲ, 6-6 ਸਾਲ, 5-5 ਸਾਲ ਰੁਕੇ ਹੋਏ ਲੋਕਾਂ ਦੇ ਕੰਮ ਜਿਹੜੇ ਸਰਕਾਰ ਤੁਹਾਡੇ ਦੁਆਰ ਦੇ ਵਿੱਚ ਉਹ ਸਾਰੇ ਸਾਡੇ ਹੋ ਰਹੇ ਆ, ਬੜੇ ਵੱਡੇ ਪੱਧਰ ਤੇ ਹੋ ਰਹੇ ਆ। ਰਾਸ਼ਨ ਡੋਰ ਟੂ ਡੋਰ, ਤਹਿਸੀਲਾਂ ਦੇ ਵਿੱਚ ਐਨਓਸੀ ਦੀ ਸ਼ਰਤ ਖਤਮ, ਇੱਕ ਮਾਸਟਰ ਸਟ੍ਰੋਕ ਸਾਡੀ ਸਰਕਾਰ ਦਾ ਮਾਨਯੋਗ ਸੀਐਮ ਸਾਹਿਬ ਦਾ ਕਿ ਐਨਓਸੀ ਦੀ ਜਿਹੜੀ ਸ਼ਰਤ ਖਤਮ ਹੋਣ ਦੇ ਨਾਲ ਵੱਡੀ ਪੱਧਰ ਤੇ ਲੋਕਾਂ ਨੂੰ ਰਾਹਤ ਮਿਲੀ ਆ। ਨਸ਼ਿਆਂ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜਾ ਜ਼ੀਰੋ ਟੋਲਰੈਂਸ ਆ, ਟੂਰਿਜ਼ਮ ਨੂੰ ਬੜਾਵਾ ਦਿੱਤਾ ਗਿਆ, ਸ਼ਹੀਦਾਂ ਦਾ ਸਨਮਾਨ, ਇਹ ਇੱਕ ਸੈਂਸਿਟਿਵ ਵਿਸ਼ਾ, ਇਹ ਇੱਕ ਇਮੋਸ਼ਨਲ ਵਿਸ਼ਾ ਹੈ ਜਿਹੜਾ ਸੀਐਮ ਸਾਹਿਬ ਨੇ ਛੋਹਿਆ। ਹਰ ਜਿਹੜਾ ਸਾਡਾ ਫੌਜੀ ਵੀਰ ਹੈ, ਕੋਈ ਸ਼ਹੀਦ ਹੁੰਦਾ, ਉਹਨੂੰ 1 ਕਰੋੜ ਰੁਪਇਆ ਦਿੱਤਾ ਜਾਂਦਾ। ਅਗਨੀਵੀਰ, ਬੀਜੇਪੀ ਨੇ ਸਾਡੇ ਬੱਚੇ ਜਿਹੜੇ ਉੱਥੇ ਸੁੱਟ ਦਿੱਤੇ ਬਾਰਡਰਾਂ ਦੇ ਉੱਤੇ, ਉਹਦੇ ਵਾਸਤੇ ਅਗਨੀਵੀਰ ਜਿਹੜੇ ਬੱਚੇ ਨੇ ਉਹਨਾਂ ਵਾਸਤੇ 1 ਕਰੋੜ ਰੁਪਏ ਦੀ ਰੱਖੀ ਗਈ ਹੈ ਜਿਹੜੀ ਰਾਸ਼ੀ, ਜਿਹੜੀ ਸੀਐਮ ਸਾਹਿਬ ਉਹਨਾਂ ਨੂੰ ਪ੍ਰਦਾਨ ਕਰਦੇ ਆ। ਮਾਫੀ ਚਾਹੂੰਗੀ, ਸਿਰਫ 5 ਮਿੰਟ ਹੋਰ ਚਾਹੀਦੇ। ਹੁਣ ਮੇਰਾ ਰਿਪੋਰਟ ਕਾਰਡ ਹੈ ਸੀਐਮ ਸਾਹਿਬ ਕਿ ਹਲਕੇ ਦੇ ਵਿੱਚ ਤੁਹਾਡੀ ਰਹਿਨਮਾਈ ਦੇ ਵਿੱਚ ਤੁਹਾਡੇ ਦਿੱਤੇ ਹੋਏ ਜਿਹੜੇ ਫੰਡਸ ਨੇ ਉਹਨਾਂ ਦੇ ਨਾਲ ਕੀ ਕੀ ਇੱਥੇ ਅਸੀਂ ਕੀਤਾ। ਹਲਕੇ ਦੇ ਵਿੱਚ ਆਧੁਨਿਕ ਪੰਚਾਇਤ ਘਰ ਬਣ ਰਹੇ ਨੇ 10, ਜਿਹੜੇ ਇਸ ਵੇਲੇ ਚੱਲ ਰਹੇ ਨੇ। 36 ਲੱਖ ਰੁਪਈਆ ਇੱਕ ਪੰਚਾਇਤ ਘਰ ਦੀ ਕੀਮਤ ਹੈ ਔਰ 3.5 ਲੱਖ ਜਿਹੜਾ 3 ਕਰੋੜ 60 ਲੱਖ ਰੁਪਈਆ ਉਹ 'ਚ ਇਨਵੈਸਟ ਕੀਤਾ ਜਾ ਰਿਹਾ। ਹਲਕਾ ਨਕੋਦਰ ਦੇ 10 ਮੁਹੱਲਾ ਕਲੀਨਿਕ, ਮੁੱਖ ਮੰਤਰੀ ਸਾਹਿਬ ਦੀ ਗ੍ਰਾਂਟ ਹਲਕਾ ਨਕੋਦਰ ਦੇ 3 ਸ਼ਹਿਰਾਂ ਵਾਸਤੇ ਆਉਂਦਿਆਂ ਸਾਰ ਐਮਪੀ ਇਲੈਕਸ਼ਨ ਤੋਂ, ਐਮਪੀ ਜਿਮਨੀ ਚੋਣ ਤੋਂ ਵੀ ਬਹੁਤ ਪਹਿਲਾਂ 2.75 ਕਰੋੜ ਰੁਪਈਆ, 5 ਕਰੋੜ ਨਕੋਦਰ, 2.75 ਕਰੋੜ ਨੂਰਮਹਿਲ ਔਰ 5 ਕਰੋੜ ਬਿਲਗੇ ਵਾਸਤੇ ਦਿੱਤਾ ਗਿਆ ਸੀ, ਜਿਹਦੇ ਨਾਲ ਸਾਡੇ ਨਕੋਦਰ ਦੀ ਦਸ਼ਾ ਸੁਧਰ ਰਹੀ ਆ। ਦਸ਼ਾ ਦੁਸ਼ਾ ਜਿਹੜੀ ਦੁਰਦਸ਼ਾ ਹੋਈ ਪਈ ਸੀ। ਸੀਐਮ ਸਾਹਿਬ, ਇੱਥੇ ਸੀਵਰ ਦਾ ਪ੍ਰੋਜੈਕਟ ਚੱਲਦਾ ਸੀ ਜਿਹੜਾ ਤਕਰੀਬਨ 2016 ਚ ਸ਼ੁਰੂ ਹੋਇਆ ਸੀ, ਉਹਨੇ 2017 ਦੇ ਵਿੱਚ ਖਤਮ ਹੋਣਾ ਸੀ। ਲਗਾਤਾਰ ਪੂਰੇ 7-8 ਸਾਲ ਜਿਹੜਾ ਸੀਵਰ ਨੇ ਲੋਕਾਂ ਨੂੰ ਰਵਾਇਆ, ਰਵਾਉਣ ਦੇ ਨਾਲ ਨਾਲ ਸੜਕਾਂ ਗਲੀਆਂ ਸਾਰੀਆਂ ਪੱਟ-ਪੱਟ ਕੇ ਸੁੱਟ ਦਿੱਤੀਆਂ ਸੀ। ਬੰਦ ਹੋ ਚੁੱਕੇ ਕੰਮ ਨੂੰ ਚਲਾਉਣ ਵਾਸਤੇ 1 ਸਾਲ ਦੀ ਸਟਰਗਲ ਲੱਗੀ। ਹੁਣ ਇਸ ਵੇਲੇ ਸਾਡਾ ਸੀਵਰ ਜਿਹੜਾ 100% ਕੰਪਲੀਟ ਹੋ ਚੁੱਕਿਆ। ਉਹਦੀਆਂ ਗਲੀਆਂ ਨਾਲੀਆਂ ਜਿਹੜੀਆਂ ਪੱਟ ਪਟਾਈ ਆ ਉਹ ਸਾਡਾ ਕੀਤਾ ਜਾ ਰਿਹਾ। ਐਮਪੀ ਲੈਂਡ ਦੇ ਵਿੱਚੋਂ 6.5 ਕਰੋੜ ਰੁਪਈਆ ਮੈਂ ਆਪਣੇ ਹਲਕੇ ਵਾਸਤੇ ਸਾਰੇ ਐਮਪੀ ਸਾਹਿਬਾਨਾਂ ਕੋਲੋਂ ਲੈ ਕੇ ਪਿੰਡਾਂ ਦੇ ਹਵਾਲੇ ਕੀਤਾ।
ਨਕੋਦਰ ਬਲਾਕ ਸੰਮਤੀ ਦੇ ਵਿੱਚੋਂ ਮੈਂ 3.75 ਕਰੋੜ ਰੁਪਈਆ ਜਿਹੜਾ ਉਹ ਪੇਂਡੂ ਹਲਕੇ ਨੂੰ ਉਹਨਾਂ ਦੇ ਹਵਾਲੇ ਕੀਤਾ। ਜ਼ਿਲ੍ਹਾ ਪ੍ਰੀਸ਼ਦ ਦੀ ਗ੍ਰਾਂਟ 3.25 ਕਰੋੜ ਰੁਪਈਆ। ਔਰ ਇੱਕ ਹੋਰ ਤੁਸੀਂ ਦੇਖੋਗੇ ਕਿ ਪੰਜਾਬ ਦੀ ਤਰੱਕੀ ਦੇ ਮਾਇਨੇ ਬਦਲ ਰਹੇ ਨੇ। ਮਾਨਯੋਗ CM ਸਾਹਿਬ ਦਾ ਪੂਰਾ ਜ਼ੋਰ ਪੂਰੇ ਪੰਜਾਬ ਦੇ ਵਿੱਚ ਲਾਇਬ੍ਰੇਰੀਆਂ ਤੇ ਲੱਗਿਆ ਹੋਇਆ। ਮੇਰੇ ਹਲਕੇ ਨੂੰ 2 ਮੇਜਰ ਲਾਇਬ੍ਰੇਰੀਆਂ ਆ ਗਈਆਂ ਨੇ, ਇੱਕ ਨਕੋਦਰ ਵਾਸਤੇ ਜਿਹਦੀ ਕੀਮਤ 32 ਲੱਖ ਰੁਪਈਆ, ਇੱਕ ਬਿਲਗੇ ਵਾਸਤੇ ਜਿਹਦੀ 32 ਲੱਖ ਰੁਪਈਆ। 6 ਹੋਰ ਲਾਇਬ੍ਰੇਰੀਆਂ ਜਿਹੜੀਆਂ ਅਸੀਂ ਹਲਕੇ ਦੇ ਵੱਡੇ ਪਿੰਡਾਂ ਦੇ ਵਿੱਚ ਖੋਲਾਂਗੇ। 33 ਪਾਰਕਾਂ ਪੂਰੇ ਹਲਕੇ ਦੇ ਵਿੱਚ, 1 ਏਕੜ ਦੀ ਜ਼ਮੀਨ ਦੇ ਵਿੱਚ 33 ਪਾਰਕਾਂ ਜਿਨ੍ਹਾਂ ਦੀ ਕੀਮਤ 2 ਕਰੋੜ 75 ਲੱਖ ਰੁਪਈਆ ਹੋਏਗੀ। 16 ਪਾਰਕਾਂ 4 ਏਕੜ ਦੀ ਜ਼ਮੀਨ ਦੀਆਂ, ਜਿਨ੍ਹਾਂ ਦੇ ਵਿੱਚ 3 ਕਰੋੜ ਤੇ 84 ਲੱਖ ਰੁਪਏ ਦਾ ਇਹ ਜਿਹੜਾ ਸਾਡਾ ਲੱਗ ਰਿਹਾ ਸਾਰਾ ਖੇਡ ਗਰਾਊਂਡਾਂ। ਮੈਂ ਇਹ ਕਹਿਣਾ ਚਾਹੁੰਦੀ ਕਿ ਸੋਚ ਬਦਲ ਰਹੀ ਆ, ਪੰਜਾਬ ਦੀ ਤਰੱਕੀ ਦੇ ਮਾਇਨੇ ਬਦਲ ਰਹੇ ਨੇ। 46 ਗਰਾਊਂਡਾਂ 1 ਕਿੱਲੇ ਵਾਲੀਆਂ, 46 ਗਰਾਊਂਡਾਂ ਪੂਰੇ ਹਲਕੇ ਦੇ ਵਿੱਚ। ਤੁਸੀਂ ਆਪਣੇ ਹਲਕੇ ਦੀ ਤਸਵੀਰ ਦੇਖੋ 5 ਸਾਲਾਂ ਦੇ ਵਿੱਚ ਕੀ ਬਣਨ ਜਾ ਰਹੀ ਆ। 16 ਗਰਾਊਂਡਾਂ 4 ਕਿੱਲਿਆਂ ਵਾਲੀਆਂ ਜਿਹੜੀਆਂ ਖੇਡ ਨਰਸਰੀਆਂ ਅੱਗੇ ਜਾ ਕੇ ਸਾਡੀਆਂ ਤਬਦੀਲ ਹੋਣੀਆਂ। ਸੋਲਿਡ ਵੇਸਟ ਮੈਨੇਜਮੈਂਟ, ਪਿੰਡਾਂ ਦੇ ਗੰਦ ਨੂੰ ਖਤਮ ਕਰਨ ਵਾਸਤੇ 83 ਸੋਲਿਡ ਵੇਸਟ ਮੈਨੇਜਮੈਂਟ ਇਸ ਵੇਲੇ ਪਿੰਡਾਂ ਦੇ ਵਿੱਚ ਚੱਲ ਵੀ ਰਹੇ ਔਰ ਕੁਝ ਕੰਪਲੀਟ ਹੋ ਗਏ। ਲਿਕੁਇਡ ਵੇਸਟ ਮੈਨੇਜਮੈਂਟ 88 ਦੇ ਕਰੀਬ ਹਲਕੇ 'ਚ ਚੱਲ ਰਹੇ ਆ। ਜਹਾਂਗੀਰ ਪਿੰਡ ਦੇ ਵਿੱਚ ਮਾਨਯੋਗ ਸਾਡੇ MP ਸਾਹਿਬ ਸਰਦਾਰ ਹਰਭਜਨ ਸਿੰਘ ਜੀ ਤੋਂ 50 ਲੱਖ ਰੁਪਈਆ ਮੈਂ ਗ੍ਰਾਂਟ ਲੈ ਕੇ ਉੱਥੇ ਇੱਕ ਵੱਡਾ ਕਮਿਊਨਿਟੀ ਹਾਲ ਬਣ ਰਿਹਾ, ਜਿਹਦੇ ਵਿੱਚ ਸਾਡੇ ਹਲਕੇ ਦੇ ਲੋਕ ਆਪਣੇ ਬੱਚਿਆਂ ਦੇ ਵਿਆਹ ਸ਼ਾਦੀਆਂ ਕਰਨਗੇ। ਔਰ ਨਹਿਰੀ ਪਾਣੀ ਸਾਫ਼ ਸੁਥਰਾ 24 ਘੰਟੇ ਨਹਿਰੀ ਪਾਣੀ ਜਿਹੜਾ ਲੋਕਾਂ ਦੇ ਘਰਾਂ ਤੱਕ ਪਹੁੰਚਣਾ, ਨਕੋਦਰ ਤੇ ਬਿਲਗੇ ਵਾਸਤੇ 22 ਕਰੋੜ ਰੁਪਈਆ ਜਿਹੜਾ ਉਹ ਰੱਖਿਆ ਗਿਆ ਆ ਮਾਨਯੋਗ CM ਸਾਹਿਬ ਵੱਲੋਂ। ਪੰਜਾਬ ਦੀ ਧਰਤੀ ਹੇਠਲਾ ਪਾਣੀ ਬਚਾਉਣ ਵਾਸਤੇ ਨਹਿਰਾਂ ਕੱਸੀਆਂ ਤੁਸੀਂ ਦੇਖਦੇ ਰਹੇ ਹੋ ਜਦੋਂ ਪਿਛਲੀ ਵਾਰੀ ਪਾਣੀ ਆਇਆ ਸੀ। CM ਸਾਹਿਬ ਸਾਡੇ ਹਲਕੇ ਦੇ ਵਿੱਚ ਜਿਹੜੀਆਂ ਨਹਿਰਾਂ ਬਣਾਈਆਂ ਅਕਾਲੀ ਦਲ ਨੇ, ਉਹਦੇ ਵਿੱਚ ਤਕਰੀਬਨ 7 ਥਾਵਾਂ ਤੋਂ ਸਾਡੀ ਨਹਿਰ ਟੁੱਟ ਗਈ। ਇੰਨਾ ਘਟੀਆ ਮਟੀਰੀਅਲ ਤੇ ਇਹੋ ਜਿਹੇ ਕੰਮ, ਕਿਉਂਕਿ ਵਿਚਾਰੀਆਂ ਨਹਿਰਾਂ ਨੇ ਕਦੀ ਪਾਣੀ ਨਹੀਂ ਸੀ ਦੇਖਿਆ, ਪਹਿਲੀ ਵਾਰੀ ਉਹਨਾਂ ਨੇ ਪਾਣੀ ਦੇਖਿਆ ਤੇ ਮਾੜੇ ਮਟੀਰੀਅਲ ਨਾਲ ਬਣੀਆਂ ਹੋਈਆਂ ਨਹਿਰਾਂ ਸਾਡੀਆਂ ਟੁੱਟੀਆਂ, ਜਿਹੜੀਆਂ ਹੁਣ ਅਸੀਂ ਹੋ ਰਹੀਆਂ ਖਾਲਾਂ ਪੱਕੀਆਂ ਹੋ ਰਹੀਆਂ, ਹਰ ਜ਼ਿਮੀਂਦਾਰ ਤੱਕ ਖਾਲ ਪਹੁੰਚ ਰਹੀ ਆ। ਬਹੁਤ ਵੱਡਾ ਸੁਨੇਹਾ ਮਾਨਯੋਗ CM ਸਾਹਿਬ ਦਾ ਕਿ ਧਰਤੀ ਹੇਠੋਂ ਪਾਣੀ ਜਿਹੜਾ ਅਸੀਂ ਬਚਾਉਣਾ, ਉਸੇ ਦੇ ਤਹਿਤ ਇਹ ਨਹਿਰਾਂ ਦਾ ਸਾਰਾ ਪ੍ਰੋਜੈਕਟ ਜਿਹੜਾ ਉਲੀਕਿਆ ਗਿਆ। ਮੈਂ ਬਹੁਤ ਧੰਨਵਾਦ ਕਰਦੀ ਹਾਂ। ਤਲਵੰਡ ਢਗਾਰਾ ਰੋਡ ਪਿਛਲੇ 13 ਸਾਲਾਂ ਤੋਂ ਉਹ ਲੋਕ ਇਸ ਰੋਡ ਨੂੰ ਤਰਸਦੇ ਸੀ। ਸਿਰਫ 4.5 ਕਿਲੋਮੀਟਰ ਦੀ ਰੋਡ ਦੇ ਉੱਤੇ 6 ਕਰੋੜ ਰੁਪਈਆ ਖਰਚਿਆ ਜਾ ਰਿਹਾ। 6 ਕਰੋੜ ਦੀ ਰੋਡ ਤੁਸੀਂ ਦੇਖੋ ਕਿਹੋ ਜਿਹੀ ਬਣੂਗੀ ਉੱਥੇ। ਬਿਲਗਾ ਮੋਆਈ ਰੋਡ 9.5 ਕਿਲੋਮੀਟਰ, ਉਹਦੇ ਵਿੱਚ 4.5 ਕਰੋੜ ਰੁਪਈਆ ਖਰਚਿਆ ਜਾ ਰਿਹਾ। ਔਰ ਸਭ ਤੋਂ ਵੱਡੀ ਨਿਹਮਤ ਬਿਲਗੇ ਨੂੰ ਜਿਹੜੀ ਮਿਲੀ ਆ, ਸੀਵਰ ਟਰੀਟਮੈਂਟ ਪਲਾਂਟ ਦੇ ਨਾਲ ਨਾਲ ਸੀਵਰ ਮਾਨਯੋਗ ਲੋਕਲ ਬਾਡੀ ਮਿਨਿਸਟਰ ਸਰਦਾਰ ਬਲਕਾਰ ਸਿੰਘ ਜੀ, ਜਿਨ੍ਹਾਂ ਨੇ ਇੱਕ ਮਿੰਟ ਨਹੀਂ ਸੀ ਲਾਇਆ, 32.5 ਕਰੋੜ ਰੁਪਈਆ ਬਿਲਗੇ ਦੇ ਸੀਵਰ ਤੇ ਟਰੀਟਮੈਂਟ ਪਲਾਂਟ ਵਾਸਤੇ ਹੋਇਆ। ਇਹ ਮੈਨੂੰ ਕਹਿ ਰਹੇ ਸੀ ਸਾਰੇ ਵਰਕਰ ਕਿ ਆਪਾਂ ਸੀਐਮ ਸਾਹਿਬ ਕੋਲੋਂ ਕੀ ਮੰਗਣਾ। ਮੈਂ ਕਿਹਾ ਮੇਰੇ ਕੋਲ ਕੁਝ ਹੈ ਹੀ ਨਹੀਂ ਮੰਗਣ ਵਾਸਤੇ, ਮੈਂ ਮੰਗੂ ਕੀ? ਪੂਰਾ ਹਲਕਾ ਭਰਪੂਰ ਆ, ਬਹੁਤ ਕੁਝ ਆ ਰਿਹਾ, ਫਿਰ ਵੀ ਕੁਝ ਮੰਗਣਾ ਹੋਊਗਾ ਤਾਂ ਬੈਠ ਕੇ ਡਿਸਕਸ ਕਰਾਂਗੇ, ਬੈਠ ਕੇ ਉਹਨਾਂ ਦੇ ਕੋਲੋਂ ਲਿਆ ਜਾਊਗਾ। ਮੈਂ ਬਹੁਤ ਧੰਨਵਾਦ ਕਰਦੀ ਹਾਂ ਸੀਐਮ ਸਾਹਿਬ ਦਾ ਇੱਥੇ ਪਹੁੰਚਣ ਤੇ, ਮਾਨਯੋਗ ਮਿਨਿਸਟਰ ਸਾਹਿਬਾਂ ਦਾ ਇੱਥੇ ਪਹੁੰਚਣ ਦੇ ਉੱਤੇ, ਮਾਨਯੋਗ MLA ਸਾਹਿਬ ਜਲੰਧਰ ਤੋਂ ਜਿਹੜੇ ਆਏ ਨੇ। ਔਰ ਮੈਂ ਸਮਾਂ ਵੱਧ ਲਿਆ, ਉਹਦੇ ਵਾਸਤੇ ਮਾਫੀ ਵੀ ਚਾਹੂੰਗੀ, ਕਿਉਂਕਿ ਐਕਸਾਈਟਮੈਂਟ ਹੁੰਦੀ ਆ, ਇਹ ਇਤਿਹਾਸਕ ਦਿਨ ਆ, ਪਤਾ ਨਹੀਂ ਦੁਬਾਰਾ ਮੈਨੂੰ ਮੌਕਾ ਮਿਲਦਾ ਕਿ ਨਹੀਂ ਮਿਲਦਾ ਕਿ ਮੈਂ ਤੁਹਾਡੀ ਹਾਜ਼ਰੀ ਦੇ ਵਿੱਚ ਆਪਣੇ ਹਲਕੇ ਦਾ ਜਿਹੜਾ ਸਾਰਾ ਹਾਲ ਰੱਖ ਸਕਾਂ। ਔਰ ਮੇਰੇ ਸਾਰੇ ਵਰਕਰ ਵੀ ਬਹੁਤ ਐਕਸਾਈਟਡ ਸੀ ਕਿ ਇੰਨਾ ਕੁਝ ਲਿਆ ਕੇ ਅਸੀਂ ਮਾਨਯੋਗ ਸੀਐਮ ਸਾਹਿਬ ਨੂੰ ਦੱਸਣਾ। ਤੁਹਾਡਾ ਬਹੁਤ ਧੰਨਵਾਦ, ਤੁਹਾਡਾ ਬਹੁਤ ਬਹੁਤ ਵੱਡਾ ਧੰਨਵਾਦ ਮੇਰੇ ਹਲਕੇ ਨੂੰ ਇੰਨੀਆਂ ਵੱਡੀਆਂ ਨਿਆਮਤਾਂ ਬਖਸ਼ਣ ਵਾਸਤੇ। ਬਹੁਤ ਬਹੁਤ ਧੰਨਵਾਦ ਜੀ।